ਦਿਹਾਤੀ ਮਜ਼ਦੂਰ ਸਭਾ ਵੱਲੋਂ ਕਸਬਾ ਰਈਆ 'ਚ ਮਾਰਚ ਕਰਕੇ ਬੀਜੇਪੀ ਦੀ ਮੋਦੀ ਸਰਕਾਰ ਦਾ ਵਿਦ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਗਿਆ। ਅੱਜ ਦਾ ਇਹ ਤੁਹਾਨੂੰ ਪਤਾ, ਕੱਲ ਜਿਹੜੀਆਂ ਅੰਮ੍ਰਿਤਸਰ ਦੇ ਅੰਦਰ ਡਾਕਟਰ ਬੀ ਆਰ ਅੰਬੇਦਕਰ ਦੀ ਬੁੱਤ ਤੋੜਨਾ, ਇਹ ਉਸ ਸਮੇਂ ਘਟਨਾ ਆਈ ਹੈ ਜਦੋਂ ਦੇਸ਼ ਦਾ ਸੰਵਿਧਾਨ ਛੱਬੀ ਜਨਵਰੀ ਨੂੰ ਲਾਗੂ ਦਿਵਸ ਦੇ ਉੱਤੇ ਜਦੋਂ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਚੇਤੰਨ ਹੁੰਦਾ, ਕੱਲ ਇਹੋ ਜਿਹੀ ਘਟਨਾ ਵਾਪਰ ਜਾਣੀ। ਮੈਂ ਸਮਝਦਾ ਅੰਮ੍ਰਿਤਸਰ ਦੇ ਅੰਦਰ ਪ੍ਰਸ਼ਾਸਨ ਪੂਰੀ ਤਰ੍ਹਾਂ ਸੁੱਤਾ ਪਿਆ ਸੀ। ਔਰ ਦੂਸਰੀ ਜਿਹੜੀ ਮੋਦੀ ਦੀ ਮਨਸ਼ਾ ਆ ਕਿ ਦੇਸ਼ ਦੇ ਸੰਵਿਧਾਨ ਘਾੜਿਆਂ ਦੇ ਖਿਲਾਫ ਇਹੋ ਜਿਹੀਆਂ ਇਹ ਮਨ ਘੜਤ ਇਹੋ ਜਿਹੀਆਂ ਘਟਨਾਵਾਂ ਵਾਪਰਨੀਆਂ ਦੇਸ਼ ਦੇ ਅੰਦਰ ਫਿਰਕਾ ਪ੍ਰਸਤੀ ਦੀਆਂ, ਉਹ ਪੂਰੀ ਤਰ੍ਹਾਂ ਨਾ ਸਹਿਣਯੋਗ ਆ। ਅੱਜ ਜਿੱਥੇ ਦਲਿਤ ਜਥੇਬੰਦੀਆਂ ਨੇ ਅੱਜ ਅੰਮ੍ਰਿਤਸਰ ਬੰਦ ਦਾ ਸੱਦਾ ਦਿੱਤਾ, ਅਸੀਂ ਰਈਆ ਕਸਬਾ ਦੇ ਅੰਦਰ ਮਾਰਚ ਕਰਕੇ ਅੱਜ ਪੁਤਲਾ ਫੂਕ ਕੇ ਹਟੇ ਹਾਂ। ਆਉਣ ਵਾਲੇ ਸਮੇਂ 'ਚ ਇਹੋ ਜਿਹੇ ਕਾਤਲਾਨਾ ਹਮਲੇ ਇਹਨਾਂ ਰਹਿਬਰਾਂ ਤੇ ਨਾ ਹਟੇ ਤਾਂ ਅਸੀਂ ਆਪ ਦੀ ਜਥੇਬੰਦੀ ਵੱਲੋਂ ਵੱਡਾ ਸੰਘਰਸ਼ ਉਲੀਕਾਂਗੇ।